ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਪਤਾ ਚੱਲੇ ਕਿ ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੁਹਾਡੇ ਤੋਂ ਖੁਸ਼ ਨੇ? ਮਹਾਰਾਜ ਜੀ ਕਹਿੰਦੇ ਨੇ, ਜਦੋਂ ਤੁਹਾਡਾ ਮੇਲ ਕਿਸੇ ਗੁਰਮੁਖ ਬੰਦੇ ਨਾਲ ਹੋਵੇ, ਅਰਥਾਤ ਰੱਬ ਦੇ ਬੰਦੇ ਨਾਲ ਹੋਵੇ, ਜੋ ਕਿ ਗੁਰੂ ਨਾਲ ਜੁੜਿਆ ਹੋਵੇ, ਤੇ ਜਦੋਂ ਤੁਹਾਨੂੰ ਸਤਸੰਗ ਦੀਆਂ ਘੜੀਆਂ ਮਿਲਣ, ਅਰਥਾਤ ਤੁਹਾਡਾ ਜੋ ਟਾਈਮ ਹੈ ਸਤਸੰਗ ਵਿੱਚ ਬੀਤੇ, ਤੇ ਜਦੋਂ ਤੁਹਾਡੇ ਘਰੇ ਸੰਗਤ ਦੇ ਚਰਨ ਪੈਣ, ਤਾਂ ਸਮਝ ਲੈਣਾ ਕਿ ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੁਹਾਡੇ ਤੋਂ ਬਹੁਤ ਹੀ ਖੁਸ਼ ਨੇ, ਤੁਹਾਡੇ ਤੇ ਮਹਾਰਾਜ ਦੀ ਕਿਰਪਾ ਹੋਣ ਵਾਲੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।